ਤੁਸੀਂ ਜੁੜ ਚੁੱਕੇ ਹੋ Live Punjabi TV ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਹਾਲ ਹੀ ਦੇ ਵਿੱਚ ਹੁਣ ਬਠਿੰਡਾ ਦੀ ਜੇਲ੍ਹ ਦੇ ਵਿੱਚੋਂ ਕੈਦੀਆਂ ਦੇ ਵੱਲੋਂ ਵੀਡੀਓ ਬਣਾ ਕੇ ਵਾਇਰਲ ਕੀਤੀ ਗਈ ਹੈ। ਬਠਿੰਡਾ ਦੀ ਹਾਈ ਸਿਕਿਉਰਿਟੀ ਜੇਲ੍ਹ ਮੁੜ ਤੋਂ ਸੁਰਖੀਆਂ ਦੇ ਵਿੱਚ ਹੈ। ਦਰਅਸਲ ਜਿਸ ਜੇਲ੍ਹ ਦੇ ਵਿੱਚ ਲਾਰੈਂਸ ਬਿਸ਼ਨੋਈ ਵਰਗੇ ਖਤਰਨਾਕ ਗੈਂਗਸਟਰ ਬੰਦ ਨੇ, ਉਸੇ ਜੇਲ੍ਹ ਦੇ ਅੰਦਰੋਂ ਹੁਣ ਕੈਦੀਆਂ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਹੈ। ਵੀਡੀਓ ਦੇ ਵਿੱਚ ਉਹਨਾਂ ਦੇ ਵੱਲੋਂ ਜੇਲ੍ਹ ਪ੍ਰਸ਼ਾਸਨ ਤੇ ਇਲਜ਼ਾਮ ਵੀ ਲਗਾਏ ਗਏ ਨੇ ਅਤੇ ਉਹਨਾਂ ਕਿਹਾ ਹੈ ਕਿ ਸਾਨੂੰ ਟੌਰਚਰ ਕੀਤਾ ਜਾ ਰਿਹਾ ਹੈ, ਕੁੱਟਮਾਰ ਕੀਤੀ ਜਾ ਰਹੀ ਹੈ। ਕਿਉਂ? ਕਿਉਂਕਿ ਉਹਨਾਂ ਦੇ ਵੱਲੋਂ ਜੇਲ੍ਹ ਪ੍ਰਸ਼ਾਸਨ ਵੱਲੋਂ ਮੁਹੱਈਆ ਕਰਵਾਏ ਗਏ ਮੋਬਾਈਲ ਤੇ ਨਸ਼ਾ ਜਿਹੜਾ ਹੈ ਉਹ ਅੱਗੇ ਨਹੀਂ ਵੇਚਿਆ ਜਾ ਰਿਹਾ ਸੀ, ਇਨਕਾਰ ਕਰ ਦਿੱਤਾ ਗਿਆ ਸੀ। ਇਸ ਕਰਕੇ ਉਹਨਾਂ ਨੂੰ ਟੌਰਚਰ ਕੀਤਾ ਜਾ ਰਿਹਾ, ਉਹਨਾਂ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ ਅਤੇ ਉਹਨਾਂ ਕਿਹਾ ਕਿ ਜੇਲ੍ਹ ਪ੍ਰਸ਼ਾਸਨ ਦੀ ਹੀ ਮਿਲੀ ਭੁਗਤ ਦੇ ਨਾਲ ਜੇਲ੍ਹ ਦੇ ਅੰਦਰ ਇਹ ਮੋਬਾਈਲ ਫੋਨ ਪਹੁੰਚਦੇ ਨੇ ਅਤੇ ਨਸ਼ਾ ਜਿਹੜਾ ਉਹ ਸ਼ਰੇਆਮ ਜੇਲ੍ਹ ਦੇ ਅੰਦਰ ਵੀ ਵਿਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਫਤਿਹ ਬੁਲਾਉਣੇ ਆ। ਇਹ ਅਸੀਂ ਪੰਜਾਬ ਦੀ ਇੱਕ ਨੰਬਰ ਜੇਲ੍ਹ, ਸੈਂਟਰ ਹਾਈ ਸਿਕਿਉਰਿਟੀ ਜੇਲ੍ਹ ਬਠਿੰਡਾ ਦੇ ਵਿੱਚੋਂ ਬੋਲਦੇ ਪਏ ਆ ਤੇ ਤੁਹਾਨੂੰ ਦਿਖਾਉਣੇ ਆ ਇੱਥੇ ਜੋ ਕੁਝ ਬਾਹਰ ਸਰਕਾਰਾਂ ਜਾਂ ਪ੍ਰਸ਼ਾਸਨ ਦਿਖਾਉਂਦਾ ਪਿਆ, ਉਹ ਸਭ ਫੋਕੇ ਫੈਂਟਰ ਆ ਇਹਨਾਂ ਦੇ। ਇੱਥੇ ਸਭ ਕੁਝ ਹੀ ਚੱਲਦਾ, ਉਹਦੇ ਅਸੀਂ ਸਾਰੇ ਗਵਾਹ ਆ। ਇੱਥੇ ਬੇਹੱਦ ਟੌਰਚਰ ਕੀਤਾ ਜਾਂਦਾ ਸਾਰਿਆਂ ਨੂੰ, ਕਿਸੇ ਦਾ ਗਿੱਟਾ ਭੰਨਿਆ ਜਾਂਦਾ, ਕਿਸੇ ਦੀਆਂ ਲੱਤਾਂ ਭੰਨੀਆਂ ਜਾਂਦੀਆਂ, ਡਾਂਗਾ ਮਾਰ-ਮਾਰ ਕੇ ਡਾਂਗਾ ਤੋੜੀਆਂ ਜਾਂਦੀਆਂ ਇਹਨਾਂ ਤੇ, ਠੀਕ ਆ।
ਆਹ ਤੋਂ ਬੰਦ ਕਰਕੇ ਮੁੜ ਕੇ ਫੋਨ ਨਹੀਂ ਕਰਾਉਂਦੇ।
ਇਹ ਹਾਈ ਸਿਕਿਉਰਿਟੀ ਕਰਕੇ ਇੱਥੇ ਪ੍ਰੈਸ਼ਰਾਈਜ਼ ਕਰਦੇ ਆ ਲੋਕਾਂ ਨੂੰ, ਮੈਂਟਲੀ ਅਪਸੈਟ ਕਰਦੇ ਆ ਲੋਕਾਂ ਨੂੰ, ਠੀਕ ਆ। ਮੈਂਟਲੀ ਟੌਰਚਰ ਕੀਤਾ ਜਾਂਦਾ ਲੋਕਾਂ ਨੂੰ। ਮੈਂ ਤੁਹਾਨੂੰ ਦਿਖਾਉਣਾ ਵੀ ਇਹ ਜੇਲ੍ਹ ਦੇ ਵਿੱਚ ਕਿਵੇਂ ਬਾਹਰ ਲੋਕਾਂ ਨੂੰ ਜਾਂਦਾ, ਕਿਵੇਂ ਲੋਕਾਂ ਨੂੰ ਦਿਖਾਇਆ ਜਾਂਦਾ ਵੀ ਅਸੀਂ ਬਹੁਤ ਸਖਤਾਈ ਕੀਤੀ ਆ। ਆਹ ਫੜਾਓ ਮਾੜਾ ਜਿਹਾ ਫੋਨ ਵੀਰ।
ਵੀਡੀਓ ਫੋਨ ਦਿਖਾਓ ਇਹਨਾਂ ਨੂੰ।
ਆਹ ਦੇਖੋ ਬਈ,
ਆਹ ਦੇਖੋ ਜੀ, ਇਹ ਸਾਰਾ ਕੁਝ ਇੰਦਰਬੀਰ ਸਿੰਘ ਕਾਲੋਂ ਨਾ, ਇੰਦਰਬੀਰ
ਆਹ ਪਿਆ ਸਮਾਨ। ਇੰਦਰਜੀਤ
ਇੰਦਰਜੀਤ ਸਿੰਘ ਕਾਲੋਂ,
ਸਿੰਘ ਕਾਲੋਂ, ਨਵਦੀਪ ਡਿਪਟੀ, ਠੀਕ ਆ,
ਹਾਂਜੀ, ਸਿਕਿਉਰਿਟੀ
ਸਿਕਿਉਰਿਟੀ ਡਿਊਟੀ ਹੈ ਜਿਹੜਾ
ਸਿਕਿਉਰਿਟੀ ਡਿਪਟੀ ਆ ਜਿਹੜਾ ਭੁਪਿੰਦਰ ਸਿੰਘ ਆ, ਜਸਪਾਲ ਸਿੰਘ ਆ, ਇਹ ਸਾਰੇ ਰਲ ਮਿਲ ਕੇ ਇਹਨਾਂ ਦਾ ਨੈਕਸਸ ਚਲਾਇਆ ਹੋਇਆ ਜੇਲ੍ਹਾਂ ਦੇ ਵਿੱਚ।
ਡਿਊਟੀ ਆ ਤੇ ਜਸਪਾਲ
ਵੀ ਤੁਸੀਂ ਵੇਚੋ।
ਬੇਹੱਦ ਬੇਹੱਦ ਇਹ ਕਹਿੰਦੇ ਆ ਵੀ ਸਾਡਾ ਸਮਾਨ ਵਿਕੇ, ਪੈਸੇ ਲੈਂਦੇ ਆ ਬੈਰਕਾਂ ਦੇ ਵਿੱਚ, ਠੀਕ ਆ।
ਸਾਡਾ ਸਮਾਨ ਵਿਕੇ, ਪੈਸੇ ਲੈਂਦੇ ਆ, ਆਪ ਹੀ ਚੀਜ਼ ਦਿੰਦੇ, ਆਪ ਹੀ ਫੜਦੇ ਆ।
ਆਪ ਹੀ ਚੀਜ਼ਾਂ ਦੇ ਕੇ ਲੋਕਾਂ ਨੂੰ ਕਹਿੰਦੇ ਆ ਸਾਨੂੰ ਵੀ ਵੰਡੋ, ਇਹਨਾਂ ਤੋਂ ਪੈਸੇ ਇਕੱਠੇ ਕਰੋ ਤੇ ਲੱਖ ਲੱਖ ਰੁਪਈਆ ਬੈਰਕਾਂ ਦਾ ਦਿੰਦੇ ਆ, ਠੀਕ ਆ। ਆ ਮੁੰਡਾ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ।
ਤੇ ਦੇਖੋ ਸਾਰਿਆਂ ਦੀ ਹੌਲਦਾਰੀ ਚੈਕਿੰਗ ਹੁੰਦੀ ਹੈ, ਇਹਨਾਂ ਦੀ ਚੈਕਿੰਗ ਘੱਟ ਹੁੰਦੀ ਆ। ਉਹ ਹਾਈ ਸਿਕਿਉਰਿਟੀ ਜਿਹੜਾ ਸਮਾਨ ਲੰਘਦਾ ਨਹੀਂ, ਕਾਲੋ ਹੋਇਆ, ਸਪਾਲ ਡਿਊਟੀ ਹੋਇਆ, ਡਿਪਟੀ, ਇਹਨਾਂ ਦੀ ਚੈਕਿੰਗ ਘੱਟ ਹੁੰਦੀ ਆ। ਇਹ ਸਾਰਾ ਸਮਾਨ ਸਾਨੂੰ ਲਿਆ ਕੇ ਸਾਰਾ ਕੁਝ ਲੋਕਾਂ ਨੂੰ ਕਹਿੰਦੇ ਆ ਉਰੇ ਅਸੀਂ ਸਾਡੇ ਤੇ ਵੀ ਨਾ 302 ਦਾ ਪਰਚਾ, ਅਸੀਂ ਬਾਹਰੇ ਕੋਈ ਨਸ਼ਾ ਪੱਤਾ ਨਹੀਂ ਕਰਦੇ ਸੀ ਤੇ ਉਰੇ ਸਾਡੇ ਕੇਸ ਵਾਲਿਆਂ ਨੂੰ ਕਿਸੇ ਨੂੰ ਕਾਲਾ ਪੀਲੀਆ ਹੋ ਗਿਆ, ਕਿਸੇ ਨੂੰ HIV ਹੋ ਗਈ।
ਇੱਥੇ ਲੋਕਾਂ ਨੂੰ ਕਾਲਾ ਪੀਲਾ, ਇੱਥੇ ਲੋਕਾਂ ਨੂੰ ਕਾਲਾ ਪੀਲੀਆ ਹੋਇਆ ਪਿਆ ਲੋਕ। ਹਾਂ,
ਇਹ ਬਸ ਲੋਕਾਂ ਤੋਂ ਪਰਦਾ ਰੱਖਦੇ ਆ ਤੇ ਬਹੁਤ ਜ਼ਿਆਦਾ ਉਰੇ ਬਸ ਦਵਾਈ ਦੂਈ ਦਿੱਤੀ ਨਹੀਂ ਜਾਂਦੀ ਆ।
ਉੱਥੇ ਬਹਿ ਜਾ, ਉੱਥੇ ਬਹਿ ਜਾ। ਸਾਨੂੰ ਦਵਾਈ ਨਹੀਂ ਦਿੱਤੀ ਜਾਂਦੀ।
ਦੇਖੋ ਮੇਰਾ
ਆਸਥਾਨਾ ਦਾ ਬਹੁਤ ਮਾੜਾ ਹਾਲ ਹੈ।
ਆ ਕੁੱਟ ਕੁੱਟ ਕੇ ਗਿੱਟਾ ਤੋੜਤਾ ਜੀ।
ਆਹ ਗਿੱਟਾ ਤੋੜਤਾ ਇਹਨਾਂ ਨੇ, ਕੁੱਟ-ਕੁੱਟ ਗਿੱਟਾ ਤੋੜਤਾ। ਦੇਖੋ ਕਿਵੇਂ ਹੋ ਰਿਹਾ ਵੀਰ।
ਇਹਦੇ
ਨੀਲ ਪਾਤਾ ਜੀ, ਆਹ ਗਿੱਟਾ ਇਹਦਾ ਜਮਾ ਉਹ ਹੋਇਆ
ਮੈਂ ਸਮਾਨ ਵੇਚ, ਮੈਨੂੰ ਕਹਿੰਦੇ ਸਮਾਨ ਵੇਚ ਉਹ ਕਰ, ਮੈਂ ਇਨਕਾਰ ਕਰਤਾ ਜੀ। ਮੈਂ ਲੋਕਾਂ ਨੂੰ ਨਸ਼ੇ ਪੱਤੇ ਤੇ ਨਹੀਂ ਲਾ ਸਕਦਾ ਕਿਉਂਕਿ ਅਸੀਂ ਆਪ ਮਰ ਗਏ ਨਸ਼ੇ ਪੱਤੇ 'ਚ ਕਰਕੇ। ਇਸ ਕਰਕੇ ਮੈਨੂੰ ਟੌਰਚਰ ਕਰਕੇ ਮੇਰਾ ਗਿੱਟਾ ਤੋੜਿਆ ਤੇ ਸਾਨੂੰ ਬਸ ਹੁਣ ਕੁਝ ਕਹਿ ਨਹੀਂ ਸਕਦੇ ਅਸੀਂ ਵੀ ਸਾਡੇ ਨਾਲ ਕੀ ਕੁਛ ਹੋਇਆ।
ਅਸੀਂ ਬੇਨਤੀ ਕਰਦੇ ਹਾਂ, ਪੰਜਾਬ ਭਗਵੰਤ ਮਾਨ ਸਿੰਘ ਨੂੰ ਕਿ ਜੋ ਵੀ ਜੇਲ੍ਹਾਂ ਦੇ ਵਿੱਚ ਸਪਲਾਈ ਹੋ ਰਿਹਾ, ਇਹ ਚੀਜ਼ਾਂ ਬੰਦ ਕੀਤੀਆਂ ਜਾਣ ਤੇ ਜਿੰਨੇ ਵੀ ਹੈਗੇ ਸਾਰੇ ਇਹ ਮੁਲਾਜ਼ਮ ਹੀ ਲੈ ਕੇ ਆਉਂਦੇ ਨੇ ਤੇ ਬਾਅਦ ਚ ਮੁੰਡਿਆਂ ਨੂੰ ਕੁੱਟਦੇ ਨੇ ਵੀ ਤੁਹਾਡੇ ਕੋਲ ਕਿੱਥੋਂ ਆਇਆ।
ਅਸੀਂ ਬੇਨਤੀ ਕਰਦੇ ਹਾਂ ਤੇ ਅਸੀਂ ਸਾਰੇ ਆਪਣੇ ਪੰਜਾਬ ਨੂੰ ਸਾਰੇ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਵੀ ਸਾਰੇ ਹੱਲ ਹੋਈ ਜਾਂਦੇ ਨੇ, ਵੀ ਇੱਕ ਵਾਰੀ ਸਾਰਿਆਂ ਨੂੰ ਵੀ ਜੇਲ੍ਹਾਂ ਕੰਨੀ ਵੀ ਝਾਕੋ, ਵੀ ਉਰੇ ਵੀ ਕਿਸੇ ਦੇ ਪੁੱਤ ਬੈਠੇ ਆ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.